ਜਦੋਂ ਪਿਆਰ ਕਰਨ ਵਾਲੇ ਸੱਜਣ ਐ ਮਿੱਤਰ ਐ ਵਰਕਰ ਐ ਲੀਡਰ ਐ ਉਹਨਾਂ ਦੀ ਸਲਾਹ ਤੇ ਮੈਂ ਚੁੱਪ ਰਿਆ ਮੈਂ ਕੁਝ ਨਹੀਂ ਸੀ ਬੋਲਿਆ ਕਿਉਂਕਿ ਸਾਰੇ ਸਮਝਦੇ ਸੀ ਵੀ ਜੇਕਰ ਮੈਂ ਕੁਝ ਬੋਲਦਾ ਤਾਂ ਉਹਦੇ ਨਾਲ ਪਾਰਟੀ ਦਾ ਨੁਕਸਾਨ ਹੁੰਦਾ ਉਹਨਾਂ ਸਾਰੇ ਸੱਜਣਾ ਮਿੱਤਰਾਂ ਦੀ ਸਲਾਹ ਤੇ ਸਿਰਫ ਇੱਕ ਦਿਨ ਮੈਂ ਇੰਟਰਵਿਊ ਦਿੱਤੀਆਂ ਤੇ ਉਸ ਤੋਂ ਬਾਅਦ ਜਿਹੜਾ ਸੀਗਾ ਮੈਂ ਚੁੱਪ ਰਿਆ ਕਿਉਂਕਿ ਸਾਰੇ ਕਹਿੰਦੇ ਵੀ ਪਾਰਟੀ ਦਾ ਨੁਕਸਾਨ ਹੋ ਸਕਦਾ ਇਸ ਕਰਕੇ ਚੁੱਪ ਰਹਿਣਾ ਚਾਹੀਦਾ ਜਿਸ ਤਰ੍ਹਾਂ ਦੀ ਕਿਰਦਾਰਕੁਸ਼ੀ ਮੇਰੀ ਪਿਛਲੇ ਦਿਨਾਂ ਦੇ ਤੋਂ ਲਾ ਕੇ ਕੀਤੀ ਜਾ ਰਹੀ ਹੈ ਮੈਂ ਕਹਿ ਸਕਦਾ ਕਿ ਛੋਟੇ ਛੋਟੇ ਅਲੀਗੇਸ਼ਨ ਫਲਾਣੇ ਨੂੰ ਫਲਾਣੇ ਨਾਲ ਲੜਾਤਾ ਇਹਨੇ ਥੋ ਚੋਰ ਹੈ ਜੀ ਇਹ ਠੱਗ ਹੈ ਜੀ ਤੇ ਦੂਜੀ ਗੱਲ ਬੰਟੀ ਮੈਂ ਤੈਨੂੰ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਇਹਨਾਂ ਗੱਲਾਂ ਤੋਂ ਬਾਜ਼ ਆ ਜਾ ਤੂੰ ਪਾਰਟੀ ਤਾਂ ਮਾਰੀ ਮਾਰੀ ਹੈ ਤੇ ਜੇ ਜੇ ਤੂੰ ਬਾਰ-ਬਾਰ ਮੇਰੇ ਤੇ ਝੂਠੇ ਅਲੀਗੇਸ਼ਨ ਲਵਾਏਂਗਾ ਨਾ ਤੇ ਮੈਂ ਸੱਚੀਆਂ ਹੀ ਲੋਕਾਂ ਦੇ ਵਿੱਚ ਕਰਤੀਆਂ ਤੇ ਬਹੁਤ ਭੇੜੇ ਬਖੇੜੇ ਪੈ ਜਾਣਗੇ ਤੈਨੂੰ ਵੀ ਬਾਹਰ ਨਿਕਲਣਾ ਔਖਾ ਹੋ ਜਾਊਗਾ ਇਸ ਕਰਕੇ ਇਹਨਾਂ ਕੰਮਾਂ ਤੋਂ ਬਾਜ਼ ਆ ਜਾ ਮੈਂ ਪਾਰਟੀ ਨੂੰ ਸੁਧਾਰਨ ਦੇ ਲਈ ਆਪਣੇ ਆਪ ਦੇ ਸਾਰੇ ਅਹੁਦਿਆਂ ਨੂੰ ਆਪਦੇ ਆਪ ਦੇ ਸਾਰੀਆਂ ਚੀਜ਼ਾਂ ਨੂੰ ਇੱਕ ਕਿਸਮ ਦਾ ਦਾਤੇ ਲਾਇਆ ਹੈ ਤੇ ਤੂੰ ਤੂੰ کردار کشੀ ਤੇ ਜਿਹੜੀ ਤੇ ਉਤਰਿਆ ਨਾ ਇਹ ਇਹ ਭੇੜੇ ਰਾ ਪੈ ਗਏ ਮੈਂ ਤੈਨੂੰ ਦੱਸਾਂ ਇਹਦਾ ਅੰਤ ਬਹੁਤ ਮਾੜਾ ਹੋਣਾ ਤੇਰਾ ਇਹ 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 ਮੈਂ ਬਾਦਲ ਪਰਿਵਾਰ ਦੇ ਵਿੱਚ ਰਹਿਣਾ ਤੇਰਾ ਕਿਰਦਾਰ ਕੀ ਹੈ ਯਾਰ ਜਿਸ ਦਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਇਹ ਜਿਹੜੀ ਹੈ ਡੈੱਡ ਬੋਡੀ ਘਰੇ ਪਈ ਹੈ ਡੈੱਡ ਬੋਡੀ ਘਰੇ ਪਈ ਹੈ ਤੈਨੂੰ ਭੈਣਾ ਮਾਵਾਂ ਦੀਆਂ ਗਾਲਾਂ ਕੱਢ ਕੇ ਬਾਦਲ ਪਰਿਵਾਰ ਨੇ ਜਿਹੜਾ ਸੀ ਉਹ ਦਿੱਲੀ ਤੋਂ ਬਰਾਂਡੇ ਤੋਂ ਬਾਹਰ ਕੀਤਾ ਗਿਆ ਸੀ ਤੈਨੂੰ ਯਾਦ ਨਹੀਂ ਇਹ ਗੱਲਾਂ ਭੋਗ ਵਾਲੇ ਦਿਨ ਤੂੰ ਲੰਗਰ 'ਚ ਬੈਠ ਕੇ ਟੈਮ ਟਪਾਇਆ ਉਹਨਾਂ ਗਾਲਾਂ ਤੋਂ ਡਰਦਾ ਕਿਸੇ ਦੇ ਮੱਥੇ ਤੱਕ ਨਹੀਂ ਲੱਗਿਆ ਇਸ ਕਰਕੇ ਮੇਰਾ ਮੂੰਹ ਨਾ ਖਲਾ ਕਿਹੜਾ ਰੇਤਾ ਬਜਰੀ ਕਿਹੜੇ ਕਿੱਥੋਂ ਪੈਸੇ ਕਿਹੜੇ ਕੀ ਇਹ ਮੈਨੂੰ ਸਾਰਾ ਕੁਝ ਪਤਾ ਹੈ ਤੇ ਮੇਰੇ ਸਾਹਮਣੇ ਲੰਘਦਾ ਸੀ ਸਾਰਾ ਕੁਝ ਮੈਂ ਉਸ ਵੇਲੇ ਵੀ ਉਸ ਚ ਧਾਰ ਨਹੀਂ ਮਾਰੀ ਕਿਤੇ ਤੇ ਤੁਸੀਂ ਕਰਕੇ ਮੇਰੇ ਤੇ ਅਲੀਗੇਸ਼ਨ ਤੁਸੀਂ ਨਹੀਂ ਲਾ ਸਕਦੇ ਇਹ ਇਹ ਇੱਕ ਗੱਲ ਨੂੰ ਸਮਝਣਾ ਪੈਣਾ ਤੁਸੀਂ ਪਰਸੋਂ ਚ ਉੱਥੇ ਮੇਰਾ ਸੱਜਣ ਇੱਕ ਫਰੀਦਕੋਟ ਦਾ ਮੇਰਾ ਭਰਾ ਬੋਲੀ ਜਾਂਦਾ ਸੀ ਕਰੋੜਾਂ ਰੁਪਏ ਦੀਆਂ ਗੱਡੀਆਂ ਮੇਰੀ ਤਾਂ 2014 ਮਾਡਲ ਇੱਕ ਨੋਵਾ ਜਿਹੜੀ ਪੌਣੇ 4 ਲੱਖ ਪਾਰਟੀ ਪਿੱਛੇ ਚਲਾਤੀ ਕੋਈ ਬਿਜ਼ਨਸ ਨਹੀਂ ਮੇਰਾ ਤੇ ਦੂਜੀ ਜਿਹੜੀ ਹੈਗੀ ਆ 2007 ਮਾਡਲ ਮੇਰੀ ਕੈਮਰੀ ਹੈ ਜਿਹੜੀ ਜਮਾਂ ਕੰਡਮ ਹੋਣ ਦੇ ਕਿਨਾਰੇ ਆ ਤੇ ਜਿਹੜੀਆਂ ਤੁਹਾਡੇ ਯਾਰ ਕੋਲੇ ਗੱਡੀਆਂ ਆ ਉਹ ਵੇਖੋਗਾ ਕਿਹਦੇ ਨਾਂ ਤੇ ਆ ਵੇਖੋਗਾ ਕਿੱਥੋਂ ਤਨਖਾਹ ਹੁੰਦੀ ਆ ਹਲੇ ਮੇਰਾ ਮੂੰਹ ਨਾ ਖਿਲਾਓ ਮੇਰੀ ਬੇਨਤੀ ਹੈ ਇਸ ਕਰਕੇ ਜਿਹੜੇ ਬੰਦੇ ਕੋਲੇ ਇੱਕ ਜ਼ਮੀਨ ਦਾ ਓੜਾ ਵੀ ਹੈ ਨਹੀਂ ਤੇ ਉਹ ਬੰਦਾ ਦੂਜੇ ਤੇ ਅਲੀਗੇਸ਼ਨ ਦਵਾਵੇ ਯਾਰ ਕਿਹੜੇ ਕੰਮਾਂ 'ਚ ਪਏ ਹੋ ਤੁਸੀਂ ਮੈਂ ਸਿਰਫ ਪਾਰਟੀ ਦੇ ਸੁਧਾਰ ਲਈ ਗੱਲ ਕੀਤੀ ਹੈ ਤੇ ਪਾਰਟੀ ਦੇ ਸੁਧਾਰ ਲਈ ਜੇ ਪ੍ਰਧਾਨ ਸਾਹਿਬ ਨੇ ਮੰਨਣੀਆਂ ਮੰਨਣ ਤੇ ਜੇ ਖੂਚ ਛਾਲ ਮਾਰਨ ਲਈ ਸਾਰੇ ਤਿਆਰ ਬੈਠੇ ਹੋ ਤਾਂ ਉਸੇ ਖੂਚ ਮੈਡਿਕ ਪੂ ਫਿਰ ਮੈਨੂੰ ਕੀ ਫਰਕ ਪੈਂਦਾ ਮੇਰੇ ਕਿਹੜਾ ਕੋਈ ਰੱਤੇ ਬਦਰੀ ਦੇ ਲਾਲਚ ਬੰਦ ਹੋ ਜਾਣਗੇ ਇਸ ਕਰਕੇ ਪਹਿਲੀ ਗੱਲ ਤਾਂ ਇਹ ਹੈ ਕਿ ਇਸ ਕੰਮ ਦੇ ਉੱਤੋਂ ਬਾਅਦ ਆ ਜਾਓ ਮੈਂ ਹਲੇ ਵੀ ਕਹਿਣਾ ਹੈ ਬੜੀਆਂ ਕੇਸ ਪੈਂਡਿੰਗ ਸਿੱਟਾਂ ਦੇ ਪਏ ਆ ਬੜੇ ਕੁਝ ਹੋਰ ਪਿਆ ਮੈਂ ਇਹਨਾਂ ਕੰਮਾਂ 'ਚ ਨਹੀਂ ਪੈਣਾ ਚਾਹੁੰਦਾ ਨਾ ਮੇਰਾ ਮੂੰਹ ਖਿਲਾਓ ਯਾਰ ਮੈਂ ਬਹੁਤ ਤਪਿਆ ਪਿਆ ਇਹਨਾਂ ਗੱਲਾਂ ਦੇ ਕਰਕੇ ਤੁਹਾਡੇ ਤੇ ਮੈਂ ਕੋਈ ਸੌਖਾ ਨਹੀਂ ਐ ਮੈਂ ਜ਼ਿੰਦਗੀ ਲਾਈ ਐ 1995 ਦਾ ਘਰ ਛੱਡ ਕੇ ਪੱਕੇ ਤੌਰ ਤੇ ਚੱਲਿਆ ਤੇ 99 ਦੀ ਇਲੈਕਸ਼ਨ ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਪਹਿਲੀ ਵਾਰੀ ਮੈਨੂੰ ਕਿਸੇ ਸਿਆਸੀ ਲੀਡਰ ਨਾਲ ਮਤਲਬ ਜਿਹੜਾ ਪੱਕੇ ਤੌਰ ਤੇ ਕਿਸੇ ਨਾਲ ਭੇਜਿਆ ਹੋਇਆ ਸੀਗਾ ਇਸ ਕਰਕੇ ਇਹ ਮੈਂ ਬੇਨਤੀ ਕਰ ਗਿਆ ਕਿ ਇਹ ਜਿਹੜਾ ਨਵਾਂ ਪੋਸ਼ ਹੈ ਇਹ ਤਾਂ ਉਸ ਵੇਲੇ ਰਾਜਨੀਤੀ ਚ ਵੀ ਹੈਣੀ ਸੀ ਜਿੱਦਾਂ ਦਾ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲਤਾ ਤੇ ਸਾਸ਼ਕ ਵੀਰ ਸਿੰਘ ਬਾਦਲ ਸਾਹਿਬ ਸਾ ਗੁਰਦਾਸ ਸਿੰਘ ਬਾਦਲ ਸਾਹਿਬ ਕੋਲੇ ਜਾਂਦਾ ਸੀ ਇੱਕ ਗੱਲ ਦੂਜੀ ਮੈਂ ਬੇਨਤੀ ਕਰਦੇ ਆ ਤੁਹਾਨੂੰ ਇੱਕ ਬਾਰ ਬਾਰ ਤੁਸੀਂ ਸਾਰੇ ਜਿੰਨੇ ਸੱਜਣ ਬੋਲੇ ਉਹਨਾਂ ਨੇ ਇੱਕ ਗੱਲ ਬੋਲੀ ਆ ਕਿ ਦਾਸ ਜੀ ਤੇ ਬਾਦਲ ਸਾਹਿਬ ਨੂੰ ਲੱਗ ਕਰਾਇਆ ਇੱਥੋਂ ਇੱਕ ਗੱਲ ਤਾਂ ਸਾਬਤ ਹੁੰਦਾ ਕਿ ਬੰਟੀ ਨੇ ਲਿਖ ਕੇ ਸਾਰਿਆਂ ਨੂੰ ਭੇਜਿਆ ਵੀ ਤੁਸੀਂ ਆ ਬੋਲਣਾ ਉਹ ਸੱਜਣਾ ਇੱਕ ਗੱਲ ਸਮਝ ਲੈ ਸਰਦਾਰ ਗੁਰਦਾਸ ਸਿੰਘ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਹਜ਼ਾਰਾਂ ਦੀ ਤਦਾਦ ਚ ਲੀਡਰ ਬਣਾਏ ਆ ਸੈਂਕੜੇ ਦੀ ਤਦਾਦ ਚ ਮੰਤਰੀ ਤੇ ਐਮਐਲਏ ਬਣਾਏ ਆ ਸੈਂਕੜੇ ਦੀ ਤਦਾਦ ਦੇ ਵਿੱਚ ਜਿਹੜੇ ਸੈਂਟਰ ਦੇ ਵਿੱਚ ਸਾਂਝਾ ਪਾ ਕੇ ਜਿਹੜੇ ਹੈਗੇ ਆ ਵੱਡੇ ਵੱਡੇ ਕੰਮ ਕਾਰੋਬਾਰ ਕਰਾਏ ਆ ਯਾਰ ਮੈਂ ਮੈਂ ਕਿਸ ਔਕਾਤ ਦਾ ਸੀ ਕਿ ਦੋਨੋਂ ਭਰਾਵਾਂ ਨੂੰ ਲੱਗ ਕਰਾਤਾ ਸਿਆਸੀ ਕਿਸੇ ਦੀ ਜਿਹੜੀ ਹੈ ਉਹ ਵੱਧ ਹੋ ਸਕਦੀ ਹੈ ਆਸਥਾ ਰੱਖ ਲਈ ਤੇ ਕਿਸੇ ਦੀ ਘੱਟ ਹੋ ਸਕਦੀ ਹੈ ਮੈਂ ਤਾਂ ਇੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਤੇ ਸਾ ਗੁਰਦਾਸ ਸਿੰਘ ਬਾਦਲ ਸਾਹਿਬ ਦਾ ਭੇਜਿਆ ਹੀ ਸਾ ਬਨਪ੍ਰੀਤ ਸਿੰਘ ਬਾਦਲ ਸਾਹਿਬ ਨਾਲ ਸੀਗਾ ਇਹ ਤਾਂ ਸਿਆਸਤ ਦੀ ਬਾਤ ਚ ਆਉਂਦੇ ਆ ਇਸ ਕਰਕੇ ਇਹੋ ਜੀਆਂ ਬਚਕਾਨੀਆਂ ਗੱਲਾਂ ਇਹਦਾ ਮਤਲਬ ਉਹ ਬੱਚੇ ਸੀ ਕੋਈ ਮੈਂ ਇੱਕ ਨੂੰ ਲੌਂਲੀ ਪੌਪ ਦੇਤਾ ਤੇ ਦੂਜੇ ਨੂੰ ਨਹੀਂ ਦਿੱਤਾ ਤਾਂ ਰਸਾ ਤਾਂ ਕਿਹੜੇ ਕਮਾਂ ਚ ਪਏ ਹੋ ਯਾਰ ਤੁਸੀਂ ਇਹ ਇਹ ਤੁਸੀਂ ਬਾਦਲ ਸਾਹਿਬ ਤੇ ਦਾਸ ਜੀ ਦੀ ਸੋਚ ਤੇ ਹੀ ਸਵਾਲ ਖੜਾ ਕਰਦੇ ਹੋ ਜੇ ਮੇਰੇ ਕਰਕੇ ਕਿਸੇ ਕਰਕੇ ਲੱਗ ਹੋਏ ਹੋਣ ਇਸ ਕਰਕੇ ਇਹੋ ਜੀਆਂ ਗੱਲਾਂ ਨਾ ਨਾ ਆਪਾ ਪਾਓ ਹਾਂ ਹੁਣ ਮੈਂ ਗੱਲ ਕਰਦਾ ਜਿਹੜੀ ਅੱਜ ਸੰਘਾ ਉਹਨੇ ਮੇਰੇ ਤੇ ਐਲੀਗੇਸ਼ਨ ਲਾਇਆ ਕਿ ਇਹ ਐਲਐਮਆ ਵੇਚ ਕੇ ਤੇ ਪੈਸੇ ਕਮਾਉਂਦਾ ਸੰਘਾ ਸਾਹਿਬ ਮੇਰੀ ਤੁਹਾਨੂੰ ਬੇਨਤੀ ਹੈ ਪੰਜਾਬ ਦੀ ਧਰਤੀ ਜਾਉਂਗੇ ਤੇ ਤੁਹਾਨੂੰ ਜਿਹੜਾ ਇਹ ਡੈਫਮੇਸ਼ਨ ਦਾ ਨੋਟਿਸ ਹੈ ਨਾ ਇਹ ਤੁਹਾਡਾ ਸਵਾਗਤ ਕਰੂਗਾ ਔਰ ਮੈਂ ਧੁਰ ਤੱਕ ਜਾਉਂਗਾ ਇਹ ਕਿ ਕਿਹੜੇ ਪੈਸੇ ਤੁਸੀਂ ਕਿੱਥੇ ਦਿੱਤੇ ਹੋ ਮੇਰਾ ਕੋਈ ਇਮੀਗ੍ਰੇਸ਼ਨ ਦਾ ਕੰਮ ਨਹੀਂ ਕੰਮ ਦੀ ਮੈਂ ਹੱਥ ਪੈਰ ਮਾਰਨ ਦੀ ਬੜੇ ਕੋਸ਼ਿਸ਼ ਕੀਤੀ ਕਿਉਂਕਿ ਪੈਸੇ ਦੀ ਮੈਂ ਤੰਗੀ 'ਚ ਚੱਲ ਰਿਹਾ ਸੀਗਾ ਪਰ ਮੈਥੋਂ ਕੋਈ ਕੰਮ ਹਲੇ ਤੱਕ ਕਿਉਂਕਿ ਪਾਰਟੀ ਦੇ ਕੰਮ ਕਰਦੇ ਕਰਦੇ ਕੋਈ ਕੰਮ ਚੱਲਿਆ ਹੀ ਨਹੀਂਗਾ ਤੇ ਮੇਰਾ ਕੋਈ ਕੋਈ ਕੰਮ ਨਹੀਂ ਜਿਹਦਾ ਤੂੰ ਕਜਨ ਦੱਸਦਾ ਮੇਰਾ ਕੋਈ ਰਿਸ਼ਤੇਦਾਰ ਨਹੀਂ ਜਿਹੜਾ ਇਹਦਾ ਕੋਈ ਅੱਜ ਦੀ ਦਿਹਾੜੀ ਕੋਈ ਇਮੀਗ੍ਰੇਸ਼ਨ ਦਾ ਕੰਮ ਵੀ ਕਰਦਾ ਹੋਵੇ ਸਾਡੇ ਕੋਲੇ ਸੰਕੜੇ ਲੋਕ ਆਉਂਦੇ ਰਏ ਆ ਪਾਰਟੀ ਕਰਕੇ ਪਾਰਟੀ ਪ੍ਰਧਾਨ ਸਾਹਿਬ ਕਰਕੇ ਕਿ ਜਿਹੜੇ ਲੋਕ ਕੰਮ ਕਰਾ ਕੇ ਜਾਂਦੇ ਰਏ ਆ ਦੋ ਨਾਂ ਤੂੰ ਲੈ ਆ ਜਿਹਦੇ ਚਾਇਆ ਸੀ ਕਿ ਜਿਹੜਾ ਜਿਹਦਾ ਤੁਸੀਂ ਆਡੀਓ ਸੁਣਾਈ ਹੈ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਦੇਸ਼ ਵਾਸੀਆਂ ਨੂੰ ਸ਼ਰਮਣੀ ਕਾਲੀਦਾਲ ਨੂੰ ਪਿਆਰ ਕਰਨ ਵਾਲੇ ਸੱਜਣਾ ਨੂੰ ਦੱਸਣਾ ਚਾਹਣਾ ਹੈ ਇਹ ਨਾਪੇ ਪਿੰਡ ਦੇ ਵਿੱਚ ਬਜੀਦਪੁਰ ਤੇ ਉਪਲਾ ਪਿੰਡ ਦਾ ਇਹ ਮੁੰਡਾ ਹੈ ਇਹਨੇ ਇਹਦਾ ਵਿਆਹ ਹੋਇਆ ਸੀ ਤੇ ਵਿਆਹ ਵੇਲੇ ਦੋਨੋਂ ਪਰਿਵਾਰ ਦੇ ਦੋ ਤਿੰਨ ਜਣੇ ਆ ਕੇ ਮੈਨੂੰ ਕਾਰਡ ਦੇ ਕੇ ਗਏ ਕਿ ਤੁਸੀਂ ਵਿਆਹ ਜ਼ਰੂਰ ਆਇਓ ਜੀ ਹਾਲਾਂਕਿ ਵਿਆਹ ਬਰਨਾਲੇ ਸੀ ਮੈਂ ਇਹਨਾਂ ਨੂੰ ਹੱਥ ਵੀ ਜੋੜੇ ਵੀ ਯਾਰ ਇੰਨੀ ਵਾਰ ਟੌਖਾ ਹੈ ਸਾਡੇ ਤੋਂ ਪੁੱਗਿਆ ਨਹੀਂ ਜਾਂਦਾ ਤਾਂ ਇਹਨੇ ਹੋ ਸਕਦਾ ਇਹਨਾਂ ਨੂੰ ਲੱਗਦਾ ਹੋਵੇ ਕਿ ਬਾਅਦ ਚ ਬਾਈ ਦੀ ਕਿਤੇ ਨਾ ਕਿਤੇ ਅਸੀਂ ਮਦਦ ਲਵਾਂਗੇ ਤੇ ਜੋਰ ਦੇ ਕੇ ਕਿਹਾ ਕਿ ਬਾਈ ਜੀ ਬਹੁਤ ਜ਼ਰੂਰੀ ਹੈ ਤੁਸੀਂ ਆਉਣਾ ਮੈਂ ਬਰਨਾਲੇ ਇਹਨਾਂ ਦੇ ਵਿਆਹ ਤੇ ਵੀ ਜਾ ਕੇ ਆਇਆ ਯਾਰ ਜਿਹੜੇ ਪਰਿਵਾਰਾਂ ਦੇ ਅਸੀਂ ਪੋਲਿਟਿਕਲ ਤੌਰ ਤੇ ਵਿਆਹਾਂ ਤੱਕ ਵੀ ਜਾਣਦੇ ਆ ਤੇ ਉਹਨੇ ਜੇ ਸਾਡੇ ਤੋਂ ਟੈਲੀਫੋਨ ਕਰਾ ਲਿਆ ਤੇ ਤੈਨੂੰ ਸਪਸ਼ਟ ਸ਼ਬਦਾਂ ਚ ਕਿਹਾ ਵੀ ਅਗਲੇ ਨੂੰ ਧੋਖੇ 'ਚ ਨਾ ਰੱਖੀ ਤੇ ਇਹਦੇ 'ਚ ਮਾੜਾ ਕੀ ਕਰਤਾ ਮਾੜਾ ਕੀ ਕਰਤਾ ਦੂਜੀ ਗੱਲ ਤੁਸੀਂ ਮੈਨੂੰ ਇਹ ਇਹ ਦੂਜਾ ਗगन ਦਾ ਨਾਮ ਲਿਆ ਤੇ ਗगन ਨੇ ਤਾਂ ਮੇਰੇ ਨਾਲ ਗੱਲ ਵੀ ਨਹੀਂ ਕੀਤੀ ਸੀ ਸਿਰਫ ਇਹ ਆਖਿਆ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਬੰਦਾ ਐ ਮੈਂ ਚਰਨਜੀਤ ਬਰਾੜ ਕੋਲੇ ਜਾਣਾ ਹੁੰਨਾ ਮੈਂ ਉਹਨੂੰ ਮਿਲਿਆ ਤੇ ਮੈਂ ਮਤਲਬ ਉਹਨਾਂ ਨੂੰ ਜਾਣਦਾ ਤੇ ਮੇਰੀ ਤੁਸੀਂ ਮਦਦ ਕਰੋ ਤੁਸੀਂ ਉਹਨੂੰ ਐਲ ਐਮ ਆਈ ਖੁਦ ਦੇ ਕੇ ਤੇ ਮੈਨੂੰ ਬਾਅਦ ਚ ਟੈਲੀਫੋਨ ਕੀਤਾ ਵੀ ਤੁਹਾਡਾ ਨਾਮ ਲੈਂਦਾ ਸੀ ਮੁੰਡਾ ਤੇ ਮੈਂ ਐਲ ਐਮ ਆਈ ਦੇਤੀ ਮੈਂ ਕਿਹਾ ਮੈਂ ਸੋਕੋ ਦੀ ਉਦੋਂ ਚੁੱਪ ਹੋ ਗਿਆ ਮੈਂ ਕਿਹਾ ਹੋ ਸਕਦਾ ਮੈਂ ਕਿਸੇ ਦਾ ਫੋਨ ਕੀਤਾ ਹੋਵੇ ਮੇਰੇ ਤਾਂ ਯਾਦ ਵੀ ਨਹੀਂ ਸੀ ਫਿਰ ਉਹ ਗਗੰਧਾ ਹੀ ਮੁੰਡੇ ਦਾ ਫੋਨ ਆਇਆ ਕਿ ਬਾਈ ਜੀ ਮੈਂ ਤੁਹਾਡਾ ਨਾਮ ਲਿਆ ਸੀ ਸੰਗਾ ਸਾਹਿਬ ਨੇ ਮੇਰਾ ਕੰਮ ਕਰਤਾ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਸੰਗਾ ਸਾਹਿਬ ਦੇ ਧੰਨਵਾਦ ਕਰਦਾ ਇੱਕ ਗੱਲ ਤੇ ਜੇ ਉਹ ਤੋਂ ਇੱਕ ਲੱਡੂਆਂ ਦਾ ਡੱਬਾ ਹੀ ਉਹਦੇ ਬਾਪ ਤੋਂ ਜਾਂ ਕਿਸੇ ਤੋਂ ਲਿਆ ਹੋਵੇ ਉਹਨੇ ਮੈਨੂੰ ਇਹ ਵੀ ਆਫਰ ਕੀਤੀ ਸੀ ਕਿ ਬਾਈ ਮੈਂ ਤੇਰੇ ਇਲਾਕੇ 'ਚ ਬੋਰਡ ਲਵਾ ਦਿੰਦਾ ਤੇ ਮੈਂ ਹੱਥ ਜੋੜ ਕੇ ਕਿਹਾ ਕੋਈ ਗੱਲ ਨਹੀਂ ਜਦੋਂ ਮੈਨੂੰ ਕਿਤੇ ਲੋੜ ਹੋਈ ਮੈਂ ਤੁਹਾਨੂੰ ਬੇਨਤੀ ਕਰ ਲੂੰਗਾ ਪਰ ਮੈਨੂੰ ਇਹਨਾਂ ਗੱਲਾਂ 'ਚ ਲੋੜ ਨਹੀਂ ਐ ਮੈਂ ਤਾਂ ਯਾਰ ਲੱਡੂਆਂ ਦਾ ਡੱਬਾ ਨਹੀਂ ਲਿਆ ਤੇ ਤੂੰ 30 ਲੱਖ ਦੀਆਂ ਗੱਲਾਂ ਕਰਦਾ ਇਹ ਪੈਸਿਆਂ ਦੇ ਅਲੀਗੇਸ਼ਨ ਜਿਹੜੇ ਲਾਏ ਆ ਨਾ ਝੂਠੇ ਇਹਨਾਂ ਦਾ ਜਵਾਬ ਦੇਣਾ ਪੈਣਾ ਸੰਗਾ ਸਾਥੋਂ ਨੂੰ ਤੁਸੀਂ ਮੈਨੂੰ ਇੱਕ ਵਾਰੀ ਇਹ ਵੀ ਪੁੱਛਿਆ ਸੀ ਫੋਨ ਕਰਦੇ ਨੂੰ ਐਸੇ ਮੁੰਡੇ ਪਿੱਛੇ ਹੀ ਜਾਂ ਹੋਰ ਪਿੱਛੇ ਮੈਂ ਤੁਹਾਡੇ ਨਾਲ ਜਦੋਂ ਫੋਨ ਕੀਤਾ ਤੇ ਤੁਸੀਂ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਂ ਕਿਹਾ ਮੈਂ ਕਿਹਾ ਵੀ ਉਹ ਤੇ ਤੁਸੀਂ ਸਮਝਦੇ ਹੋ ਵੀ ਅਸੀਂ ਤਾਂ ਦੋਸਤ ਐਂ ਦੋਸਤ ਕਿਸ ਕਿਸਮ ਦੇ ਹੋ ਮੈਨੂੰ ਪਤਾ ਕਿਉਂਕਿ ਬੰਟੀ ਦੀ ਕੜੀ ਹੈ ਵੱਡੀ ਬੰਟੀ ਜੀ ਕਿਹਦੇ ਕਿਹਦੇ ਨਾਲ ਕੜੀਆਂ ਮਲਾਉਂਦੇ ਹੋ ਮੈਨੂੰ ਸਾਰਾ ਪਤਾ ਹੈ ਉਹਨੂੰ ਮੈਂ ਜਾਣਾ ਨਹੀਂ ਚਾਹੁੰਦਾ ਉਸ ਗੱਲ ਦੇ ਵਿੱਚ ਇਸ ਕਰਕੇ ਕਿ ਉਹ ਮੈਂ ਕਿਹਾ ਵੀ ਉਹਨਾਂ ਨੇ ਨਹੀਂ ਕਿਹਾ ਮੈਂ ਆਪਦੇ ਵੱਲੋਂ ਕਹਿ ਰਿਆਂ ਕਿ ਪਾਰਟੀ ਦਾ ਬੰਦਾ ਜੇ ਤੇਰੀ ਮਦਦ ਹੁੰਦੀ ਹੈ ਤਾਂ ਕਰਦੇ ਨਹੀਂ ਤਾਂ ਭਾਈ ਤੇਰੀ ਮਦਦ ਇਸ ਕਰਕੇ ਇਹੋ ਜੀਆਂ ਹਾਸੋਹੀਣੀਆਂ ਗੱਲਾਂ ਦੇ ਵਿੱਚ ਜਾਣਾ ਮੈਂ ਸਮਝਦਾ ਕਿ ਬਹੁਤ ਮਾੜੀ ਗੱਲ ਹੈ ਇਸ ਰਾਹ ਨਾ ਕਰੋ ਯਾਰ ਮੇਰਾ ਮੂੰਹ ਨਾ ਖਨਾਓ ਬਹੁਤ ਔਖਾ ਹੋ ਜਾਣਾ ਇਸ ਕੰਮ ਦੇ ਵਿੱਚ ਇਸ ਕੰਮ 'ਚ ਨਾਮ ਪਈਏ ਮੈਂ ਸਿਆਸੀ ਗੱਲਾਂ ਬੋਲੂੰਗਾ ਸਿਆਸੀ ਜਵਾਬ ਜਿਹੜਾ ਪਾਰਟੀ ਤੋਂ ਜ਼ਰੂਰ ਮੰਗੂੰਗਾ ਮੇਰੀ ਲੜਾਈ ਸਿਰਦਾਤ ਸੁਖਬੀਰ ਸਿੰਘ ਬਾਦਲ ਨਾਲ ਨਹੀਂ ਹੈ ਮੇਰੀ ਬਾਦਲ ਪਰਿਵਾਰ ਨਾਲ ਨਹੀਂ ਹੈ ਮੈਂ ਤਾਂ ਇਹ ਬੰਟੀ ਨੂੰ ਪੁੱਛਦਾ ਜਿੰਨਾ ਬਾਦਲ ਪਰਿਵਾਰ ਹੈ ਭਾਵੇਂ ਚੰਡੀਗੜ੍ਹ ਰਹਿੰਦੇ ਆ ਸਾਰੀਆਂ ਫੈਬਰੀਆਂ ਭਾਵੇਂ ਬਾਦਲਾ ਕਿਸੇ ਦੇ ਘਰੇ ਚਾਹ ਪੀ ਕੇ ਵਿਖਾ ਦੇ ਯਾਰ ਤੂੰ ਮੈਂ ਤਾਂ ਅੱਜ ਵੀ ਜਿੱਥੇ ਮਰਜ਼ੀ ਜਾ ਕੇ ਤਾਇਏ ਚਾਚੇ ਜਿੰਨੇ ਹੈਗੇ ਸਾਰਿਆਂ ਦੇ ਘਰਾਂ 'ਚ ਰੋਟੀ ਖਾ ਸਕਦਾ ਕਿਉਂਕਿ ਮੈਂ 32 ਸਾਲ ਦਾ ਇਸ ਪਰਿਵਾਰ 'ਚ ਵਿਚਰਦਾ ਹਾਂ ਮੈਂ ਸਿਆਸੀ ਲੜਾਈ ਤਾਂ ਕੋਈ ਸਾਡੇ ਵਖਰੇਵੇਂ ਹੋ ਸਕਦੇ ਆ ਪਰ ਜਾਤੀ ਤੌਰ ਤੇ ਮੇਰੇ ਕਰਦਾਰਤੀ ਤੌਰ ਤੇ ਮੇਰੇ ਕਿਰਦਾਰ ਬਾਰੇ ਮੇਰੀ ਇਮਾਨਦਾਰੀ ਬਾਰੇ ਸਾਰੇ ਜਾਣਦੇ ਆ ਤੇ ਇਸ ਕਰਕੇ ਯਾਰ ਤੂੰ ਮੈਨੂੰ ਇਹ ਝੂਠੇ ਲਾਂਚਨ ਲਾ ਕੇ ਤੇ ਸ਼ਾਇਦ ਚੁੱਪ ਕਰਾਉਣ ਦੀ ਜਾਂ ਮਤਲਬ ਬਦਨਾਮ ਕਰਨ ਦੀ ਕੋਸ਼ਿਸ਼ ਕਰ ਲੇਗਾ ਇਹ ਕੀਤਾ ਨਹੀਂ ਜਾਣਾ ਦੂਜੀ ਸੰਗਤ ਸਾਹਿਬ ਤੁਸੀਂ ਮੈਨੂੰ ਮੇਰੇ ਤੇ ਬੜੇ ਛੋਟੇ ਅਲੀਗੇਸ਼ਨ ਲਾਏ ਕਿ ਇਹ ਤਾਂ ਜੀ ਪਿੰਡ ਬੜਾ ਪਤਾ ਨਹੀਂ ਟੈਂਪੂ ਚਲਾਉਂਦਾ ਸੀ ਇਹ ਪਤਾ ਨਹੀਂ ਕਿਹੜੇ ਕੰਜਰ ਨੇ ਕਿੱਥੋਂ ਗੱਲ ਚਲਾਈ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਮੈਂ ਇੱਕ ਬੇਨਤੀ ਕਰਦਿਆਂ 93 'ਚ ਮੈਂ ਬੀਏ ਕੀਤੀ ਤੇ ਬੀਏ ਦੇ ਪੇਪਰ ਦੇਣ ਤੋਂ ਪਹਿਲਾਂ ਫਿਲਟਰ ਉਹਨਾਂ ਫਿਲਟਰ ਦਾ ਯੂਨਿਟ ਅਸੀਂ ਮਲੋੜ ਦੇ ਵਿੱਚ ਸੱਤ ਫੋਟੋ ਨਸਵਾਰ ਵਾਲਿਆਂ ਤੋਂ ਗਿੱੜੜਵੇ ਤੋਂ ਖਰੀਦ ਕੇ ਮਲੋੜ ਲੈ ਗਏ ਸੀ ਜਿੰਨਾ ਚਿਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਦਾ ਬਾਈ ਇਲੈਕਸ਼ਨ ਨਹੀਂ ਲੰਘਿਆ 93 ਤੋਂ 95 ਤੱਕ ਮੈਂ ਉਹ ਕਾਰੋਬਾਰ ਕਰਦਾ ਰਿਆ 93 ਤੱਕ ਮੈਂ ਬੀਏ ਕੀਤੀ ਹੈ ਤੇ 95 ਤੋਂ ਬਾਅਦ ਮੈਂ ਪੱਕਾ ਤੌਰ ਤੇ ਜਿਹੜਾ ਹੈਗਾ ਮੈਂ ਪੋਲਿਟਿਕਸ ਦੇ ਵਿੱਚ ਐ ਯਾਰ ਕਿਹੜੇ ਕੰਮਾਂ 'ਚ ਪਏ ਹਾਂ ਕਿਹੜੇ ਕੰਮਾਂ 'ਚ ਪਏ ਆ ਤੁਸੀਂ ਕੱਲ ਨੂੰ ਤੁਸੀਂ ਕਹਿ ਦੇਵੋਗੇ ਜੀ ਮੈਂ ਤਾਂ ਜੋੜੇ ਕੰਢਦਾ ਸੀ ਤੇ ਜੋੜੇ ਗੰਢਣ ਵਾਲਾ ਕੋਈ ਬੰਦਾ ਨਹੀਂ ਹੁੰਦਾ ਕੱਲ ਨੂੰ ਤੁਸੀਂ ਕਹਿ ਦੇਵੋਗੇ ਜੀ ਇਹ ਤਾਂ ਦਿਹਾੜੀਆਂ ਜਾਂਦਾ ਸੀ ਤੇ ਦਿਹਾੜੀ ਜਨ ਵਾਲੇ ਬੰਦੇ ਨਹੀਂ ਹੁੰਦੇ ਮੈਂ ਤੁਹਾਨੂੰ ਇੱਕ ਬੇਨਤੀ ਕਰ ਦਿਆਂ ਮੈਂ ਪਹਿਲਾਂ ਵੀ ਸਪਸ਼ਟ ਕੀਤਾ ਹੈ ਕਿ ਅਸੀਂ ਰਾਜੇ ਨਹੀਂ ਐ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਪਰਿਵਾਰ ਜਿੰਨੀ ਸਾਡੇ ਕੋਲੇ ਜਾਇਦਾਦ ਐ ਬਾਦਲ ਪਰਿਵਾਰ ਜਿੰਨੀ ਹੈ ਨਹੀਂ ਨਾ ਕਿਸੇ ਵੱਡੇ ਰਾਜਾ ਜਿੰਨੀ ਐ ਪਰ ਇੱਕ ਸਧਾਰਨ ਜੱਟ ਦਾ ਪੁੱਤ ਚੰਗਾ ਭਲਾ ਹੈ ਪੰਜ ਭਰਾ ਹੋਣ ਦੇ ਬਾਵਜੂਦ ਸਾਡੀ ਜ਼ਮੀਨ ਸਰਪਲਸ ਨਿਕਲੀ ਇੰਨੀ ਕਿ ਤਾਂ ਢੇਰੀ ਸੀਗੀ ਸਾਡੇ ਕੋਲੇ ਜਿਹੜੀ ਅਸੀਂ ਕਰਕੇ ਖਾ ਸਕਦੇ ਆ ਇਸ ਕਰਕੇ ਜੇ ਮੈਂ ਪੈਸੇ ਕਮਾਉਣੇ ਹੁੰਦੇ ਤੇ ਰੇਤੇ ਦੇ ਕੌਣ-ਕੌਣ ਵੰਡਦਾ ਸੀ ਕਿੱਥੇ ਵੰਡਦਾ ਸੀ ਮੈਨੂੰ ਇਹ ਵੀ ਪਤਾ ਨਾ ਗਵਾਹियां ਦਵਾਉ ਮੈਂ ਤੁਹਾਨੂੰ ਨਾ ਇਸ ਕਮਾਚ ਪਾਓ ਤੁਸੀਂ ਤੇ ਜੇ ਹੋਰ ਕਿਤੇ ਪੈਸੇ ਆਉਂਦੇ ਸੀ ਕਰੋੜਾ ਰੁਪਏ ਦਾ ਸਾਹਬ ਜਿਹੜਾ ਇਲੈਕਸ਼ਨ ਹੈ ਬਾਅਦ ਇਲੈਕਸ਼ਨ ਦੂਜੇ ਚੀਜ਼ੇ ਹੁੰਦੇ ਸੀ ਤੇ ਫਿਰ ਉਹ ਮੈਂ ਤਾਂ ਮੇਰਾ ਤਾਂ ਉਹ ਵੀ ਲਿਖ ਕੇ ਜਾਂਦਾ ਸੀ ਈਵਨ ਇੱਥੋਂ ਤੱਕ ਕਿ ਮੈਂ ਤਾਂ ਕੋਲੋਂ ਝੋੜਾ ਬੋਟਾ ਜਿੰਨਾ ਵੀ ਖਰਚਾ ਹੁੰਦਾ ਸੀ ਖਰਚਾ ਕਰਕੇ ਤੁਰਦਾ ਸੀ ਇਸ ਇਹਨੂੰ ਇਹਨੂੰ ਇਹਨਾਂ ਗੱਲਾਂ ਤੋਂ ਬਾਜ਼ ਆਜੋ ਇਹਨਾਂ ਗੱਲਾਂ 'ਚ ਕੁਛ ਨਹੀਂ ਧਰਿਆ ਪਿਆ ਕੁਛ ਨਹੀਂ ਧਰਿਆ ਪਿਆ ਨਾ ਪਾਰਟੀ ਦਾ ਨੁਕਸਾਨ ਕਰਾਉਣ ਵਾਲੇ ਪਾਸੇ ਤੁਸੀਂ ਤਰੋ ਤੇ ਨਾ ਮੈਂ ਇੱਥੋਂ ਤਰੋ ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਆਪਦਾ ਕਿਰਦਾਰ ਬਹੁਤ ਔਖੇ ਹੋ ਕੇ ਬਣਾਇਆ ਬਹੁਤ ਔਖਾ ਬਣਦਾ ਹੈ ਗੱਡੀ ਆਪ ਚਲਾਉਣੀ ਕਈ ਵਾਰੀ ਦੋ ਦੋ ਤਿੰਨ ਤਿੰਨ ਦਿਨਾਂ ਨਾਲ ਕੋਈ ਬੰਦਾ ਹੀ ਨਾ ਹੋਣਾ ਇਹ ਕੋਈ ਸੌਖਾ ਕੰਮ ਨਹੀਂ ਹੈ ਮੇਰਾ ਵੀ ਜੀ ਕਰਦਾ ਕਿ ਜੇ ਮੇਰੀ ਨੋਟਾਂ ਨਾਲ ਭਰੀ ਹੋਵੇ ਤੇ ਚਾਰ ਪੰਜ ਬੰਦੇ ਹੁਣ ਜੀ ਜੀ ਕਰਦੇ ਹੁਣ ਦੋ ਤਿੰਨ ਪੀਏ ਰੱਖੇ ਹੁਣ ਪਰ ਨਹੀਂ ਮੈਨੂੰ ਪਤਾ ਹੈ ਵੀ ਇਹ ਜਿਹੜ ਤਾਂ ਕਿਰਪਾ ਕਰਕੇ ਇਹ ਜਿਹੜਾ ਇਮਾਨਦਾਰੀ ਨਾਲ ਰਸਤਾ ਔਖਾ ਹੁੰਦਾ ਪਰ ਨੀਂਦ ਬੜੀ ਸੌਖੀ ਆਉਂਦੀ ਹੈ ਇਸ ਕਰਕੇ ਪਹਿਲੀ ਗੱਲ ਤਾਂ ਜਿਹੜਾ ਮੇਰੇ ਤੇ ਪੈਸਿਆਂ ਦਾ ਅਲੀਗੇਸ਼ਨ ਲਾਇਆ ਇਹਦਾ ਮੈਂ ਜਰੂਰ ਨੋਟਿਸ ਭੇਜੂੰਗਾ ਫੌਰਨ ਕਿਵੇਂ ਭੇਜ ਸਕਦਾ ਜਾਂ ਇੱਥੇ ਇਹਨੂੰ ਕਿਵੇਂ ਸਰਵ ਕਰਾ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇਹ ਸਪਸ਼ਟ ਕਰਦਾ ਦੂਜੀ ਮੈਂ ਬੇਨਤੀ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਸਮੂੱਚੇ ਵਰਕਰਾਂ ਨੂੰ ਇੱਕ ਮੇਰਾ ਸਵਾਲ ਹੋਰ ਹੈ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸਰਬਜੀਤ ਸਿੰਘ ਝੰਜਟ ਸਾਹਿਬ ਨੂੰ ਝੰਜਰ ਸਾਹਿਬੇ ਪਾਰਟੀ ਦਾ ਪਲੇਟਫਾਰਮ ਵਰਤਣ ਲਈ ਇਹ ਤੁਸੀਂ ਦਿੱਤਾ ਹੈ ਤੁਹਾਡੀ ਸਹਿਮਤੀ ਨਾਲ ਪਿਆ ਯੂਥ ਅਕਾਲੀ ਦਲ ਦੇ ਪੇਜ ਤੇ ਮੇਰੇ ਤੇ ਅਲੀਗੇਸ਼ਨ ਦੀ ਜਿਹੜੀ ਵੀਡੀਓ ਆ ਜਾਂ ਕਿਹਨੇ ਪਿਆ ਕਿਉਂਕਿ ਮੈਨੂੰ ਉੱਥੇ ਵੀ ਅਖੀਰ ਨੋਟਿਸ ਲਿਆਉਣਾ ਪੈਣਾ ਮੈਂ ਵੀ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਉਹੀ ਅਹੁਦੇਦਾਰ ਹਾਂ ਉਹੀ ਮੇਰੇ ਕੋਲੇ ਹਲਕਾ ਇੰਚਾਰਜ ਹੈ ਇਸ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪੇਜ ਤੇ ਯੂਥ ਅਕਾਲੀ ਦਲ ਦੇ ਪੇਜ ਤੇ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਲੀਡਰ ਦੇ ਖਿਲਾਫ ਅਜਿਹੀਆਂ ਗੱਲਾਂ ਪੈਣੀਆਂ ਇਹ ਕਿਹਨੇ ਜਾਰਜ ਦਿੱਤੀ ਹੈ ਇਹ ਵੀ ਨਾਂ ਲੈ ਕੇ ਦੱਸ ਦਿਓ ਇਸ ਕਰਕੇ ਮੈਂ ਸਾਰੇ ਭੈਣਾ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਲੜਾਈ ਜਿਹ ਉਹ ਉਹ ਮੇਰੀ ਅਸੂਲਾਂ ਦੀ ਹੈ ਔਰ ਮੇਰੀ ਕੋਈ ਨਿੱਜੀ ਲੜਾਈ ਨਹੀਂ ਹੈ ਨਹੀਂ ਤਾਂ ਮੇਰੇ ਕੋਲੇ ਤਾਂ ਬੜਾ ਵੱਡਾ ਦਫਤਰ ਸੀਗਾ ਬੜੇ ਵੱਡੇ ਰੁਤਬੇ ਸੀਗੇ ਤੇ ਮੈਂ ਆਰਮਨਾਲ ਬੈਠਾ ਰਹਿੰਦਾ ਜਿਵੇਂ ਬਾਕੀ ਸਾਰੇ ਲੀਡਰਸ਼ਿਪ ਬਣ ਚੁੱਪ ਕਰਕੇ ਅਧੀਨਗੀ ਇਕੱਲੀ ਕਬੂਲ ਕੇ ਤੇ ਹਾਰਾਂ ਜਿੱਤਾਂ ਝੋਲੀ ਚ ਪਾ ਕੇ ਅਸੀਂ ਤੁਰੇ ਫਿਰਦੇ ਆ ਕਿੰਨਾ ਚਿਰ ਪਾਰਟੀ ਬਚੂਗੀ ਯਾਰ ਇਸ ਗੱਲ ਨਾਲ ਮੈਨੂੰ ਇੱਕ ਗੱਲ ਤਾਂ ਸਮਝਾ ਦਿਓ ਪੰਜ ਇਲੈਕਸ਼ਨ ਅਸੀਂ ਹਾਰ ਗਏ ਐ ਤੂੰ ਪਹਿਲਾਂ ਤੇ ਅਗਲਿਆਂ ਦੇ ਵਿੱਚ ਸਾਡੇ ਕੋਲੇ ਖੜਾ ਕਰਨ ਲਈ ਇੱਕ ਦੂਜੇ ਤੇ ਅਸੀਂ ਸਿੱਟੀ ਜਾਂਦੇ ਆ ਵੀ ਕੌਣ ਖੜਾ ਹੋਊਗਾ ਕਿਵੇਂ ਖੜਾ ਹੋਊਗਾ ਤੇ ਕਿਹੜੇ ਕਮਾਚ ਪਏ ਇਸ ਕਰਕੇ ਚਰਨਜੀਤ ਬਰਾੜ ਪਾਰਟੀ ਦੇ ਵਿੱਚ ਕੋਈ ਅਹੁਦੇਦਾਰ ਬਣੇ ਤੇ ਭਾਵੇਂ ਨਾ ਬਣੇ ਮੇਰੀ ਆਖਰੀ ਕੋਸ਼ਿਸ਼ ਹੋਊਗੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਹਰ ਹਾਲਤ ਚ ਟੱਕੜ ਟੱਕੜਾ ਕਰਾਂ ਤਬਦੀਲੀਆਂ ਵੱਡੇ ਪੱਧਰ ਤੇ ਲਿਆ ਕੇ ਜਿਵੇਂ ਝੁੰਡਾ ਕਮੇਟੀ ਨੇ ਰეკਮੈਂਡ ਕੀਤੀਆਂ ਉਸ ਕਿਸਮ ਦੀਆਂ ਲਿਆ ਕੇ ਟੱਕੜਾ ਕਰਨ ਦੀ ਮੇਰੀ ਜੜੀ ਹੈ ਹਰ ਹਾਲਤ ਕੋਸ਼ਿਸ਼ ਰਊਗੀ ਔਰ ਜਿਹੜੇ ਸੱਜਣਾ ਨੇ ਮੇਰਾ ਮੂੰਹ ਬੰਦ ਕਰਿਆ ਸੀ ਅੱਜ ਮੈਨੂੰ ਬੋਲਣਾ ਪਿਆ ਕਿਉਂਕਿ ਪੈਸੇ ਦੇ ਅਲੀਗੇਸ਼ਨ ਛੋਟੇ ਨਹੀਂ ਹੁੰਦੇ ਇਹ ਕਰਦਾਰ ਕੁਸ਼ੀ ਹੈ ਤੇ ਕਰਦਾਰ ਕੁਸ਼ੀ ਮੈਂ ਆਪਦੀ ਹੋਣ ਨਹੀਂ ਦੇਣੀ ਇਸ ਕਰਕੇ ਮੇਰੀ ਹੱਥ ਬੰਨ ਕੇ ਬੇਨਤੀ ਹੈ ਉਹਨਾਂ ਤੋਂ ਮੈਂ ਮਾਫੀ ਚਾਹੁੰਨਾ ਤੇ ਹਲੇ ਵੀ ਮ ਵਾਹ ਜਾਜੂ ਕਿਰਪਾ ਕਰਕੇ ਮੈਂ ਇਹ ਇੱਕ ਘਟੀਆਂ ਲੜਾਈਆਂ ਚ ਪੈਣਾ ਨਹੀਂ ਚਾਹੁੰਦਾ ਮੇਰੇ ਸਿਆਸੀ ਜਿਹੜੀਆਂ ਲੜਾਈ ਮੈਂ ਵਿਢੀ ਆ ਕਿ ਪਾਰਟੀ ਨੂੰ ਕਿਵੇਂ ਮਜ਼ਬੂਤ ਕਰਨਾ ਹੈ ਉਦੇ ਪ੍ਰਤੀ ਖੁਦ ਫੈਸਲੇ ਕਰ ਲੋ ਯਾਰ ਚੰਦੀਨ ਬਰਾੜ ਤਾਂ ਹੁਣ ਵੇਚੀ ਹੈ ਨੀਗਾ ਤੁਸੀਂ ਬੁਲਾਉਂਦੇ ਨਹੀਂ ਸਾਧਦੇ ਨਹੀਂ ਤੇ ਫਿਰ ਮੈਥੋਂ ਬਿਨਾ ਫੈਸਲੇ ਚੰਗੇ ਕਰਕੇ ਪੰਜਾਬ ਦੇ ਪਾਰਟੀ ਦੇ ਲੀਡਰਾਂ ਨੂੰ ਤੁਸੀਂ ਮਨ ਜਿੱਤ ਲਓ ਤੇ ਮੇਰੇ ਖਿਆਲ ਅਕ ਸਾਰਾ ਕੁਝ ਵਧੀਆ ਚੱਲੂਗਾ ਸੋ ਇਸ ਕਰਕੇ ਸਾਰਿਆਂ ਨੂੰ ਹੱਥ ਪੰਨ ਕੇ ਬੇਨਤੀ ਹੈ ਕਿ ਆਪਾਂ ਤਕੜੇ ਹੋਈਏ ਪਾਰਟੀ ਬਚਾਉਣੀ ਹੈ ਪਾਰਟੀ 'ਚ ਵੱਡੀਆਂ ਤਬਦੀਲੀਆਂ ਲਿਆ ਕੇ ਫੇਰ ਹੀ ਬਚਣੀ ਹੈ ਸਾਰੇ ਸਾਥ ਦਿਓ ਮੈਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਕੋਸ਼ਿਸ਼ ਰਹੂਗੀ ਮੇਰੀ ਕਿ ਪਾਰਟੀ ਨੂੰ ਮਜ਼ਬੂਤ ਕਰਨ ਲਈ ਕਿਸੇ ਵੀ ਹੱਦ ਤੱਕ ਜਾਣਾ ਪਿਆ ਤਾਂ ਮੈਂ ਕੋਸ਼ਿਸ਼ ਕਰਕੇ ਜਾਊਂਗਾ ਬਹੁਤ ਬਹੁਤ ਧ